ਬਿਆਸ ਦਰਿਆ ਨੂੰ ਪਾਰ ਕਰਨ ਸਮੇਂ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜੇ ਪਿੰਡ ਚੇਚੀਆਂ ਛੋੜੀਆਂ ਦੇ ਨੌਜਵਾਨ ਕਿਸਾਨ ਮਨਦੀਪ ਦੀ ਲਾਸ਼ ਘਟਨਾ ਸਥਾਨ ਤੋਂ 2 ਕਿਲੋਮੀਟਰ ਦੂਰ ਪਿੰਡ ਦਲੇਲਪੁਰ ਖੇੜਾ ਦੇ ਕੋਲੋਂ ਮਿਲਣ ਦੀ ਸੂਚਨਾ ਮਿਲੀ ਹੈ, ਜਿਸ ਨੂੰ ਦਰਿਆ ਵਿੱਚੋਂ ਮੱਛੀਆਂ ਫੜ ਰਹੇ ਪ੍ਰਵਾਸੀ ਮਜ਼ਦੂਰਾਂ ਨੇ ਦੇਖਿਆ ਸੀ। ਇਸ ਮੌਕੇ ਗੱਲਬਾਤ ਕਰਦਿਆਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ 3 ਸਾਲਾ ਬੱਚੀ ਦੇ ਪਿਓ ਮਨਦੀਪ ਸਿੰਘ ਦੀ 35 ਵਰ੍ਹਿਆਂ ਦੀ ਉਮਰ ਵਿੱਚ ਹੋਈ ਬੇਵਕਤੀ ਮੌਤ ਦਾ ਸਿੱਧਾ ਸਿੱਧਾ ਜ਼ਿੰਮੇਵਾਰ ਰੇਤ ਮਾਫੀਆ ਹੈ, ਜਿਸ ਨੇ ਆਪਣੇ ਫਾਇਦੇ ਲਈ ਜਗ੍ਹਾ ਜਗ੍ਹਾ ਦਰਿਆ ਵਿੱਚ ਵੱਡੇ ਵੱਡੇ ਟੋਏ ਪਾ ਦਿੱਤੇ ਨੇ। ਉਨ੍ਹਾਂ ਕਿਹਾ ਕਿ ਆਮ ਤੌਰ ਤੇ ਦਰਿਆ ਪਾਰ ਜਾਣ ਵਾਲੇ ਪਿੰਡ ਵਾਸੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਕਿੱਥੋਂ ਦਰਿਆ ਡੂੰਘਾ ਹੈ ਤੇ ਕਿੱਥੋਂ ਪੈਦਲ ਪਾਰ ਕੀਤਾ ਜਾ ਸਕਦਾ ਹੈ, ਪਰ ਇੱਥੇ ਕੋਈ ਵੀ ਖੱਡ ਸਰਕਾਰੀ ਤੌਰ ਤੇ ਮਨਜ਼ੂਰ ਨਹੀਂ ਕੀਤੀ ਗਈ। ਫਿਰ ਵੀ ਰੇਤ ਮਾਫੀਆ ਜਦੋਂ ਦਿਲ ਕਰਦਾ ਹੈ, ਰਾਤ ਨੂੰ ਮਸ਼ੀਨਾਂ ਲਾ ਕੇ ਦਰਿਆ ਵਿੱਚੋਂ ਰੇਤ ਅਤੇ ਬਜਰੀ ਤੋਂ ਇਲਾਵਾ ਪੱਥਰ ਚੋਰੀ ਕਰ ਲੈਂਦਾ ਹੈ। ਉਨ੍ਹਾਂ ਕਿਹਾ ਕਿ ਇਸੇ ਦੇ ਚੱਲਦਿਆਂ ਹੀ ਉਨ੍ਹਾਂ ਦੇ ਪੁੱਤਰ ਦੀ ਮੌਤ ਹੋਈ ਹੈ। ਉਨ੍ਹਾਂ ਆਖਿਆ ਕਿ ਹੁਣ ਉਹ ਪੰਚਾਇਤ ਦੇ ਸਹਿਯੋਗ ਨਾਲ ਰੇਤ ਮਾਫੀਆ ਦਾ ਡਟ ਕੇ ਵਿਰੋਧ ਕਰਨਗੇ, ਤਾਂ ਜੋ ਕਿਸੇ ਹੋਰ ਦਾ ਪੁੱਤ ਹੁਣ ਇਸ ਦੀ ਭੇਂਟ ਨਾ ਚੜ੍ਹ ਸਕੇ।
3 ਦਿਨ ਹੋ ਗਏ ਸਾਨੂੰ ਰੋਜ਼ ਲੱਭਦੀ ਨਹੀਂ ਲੱਭੀ। ਤੇ ਇਹ ਅੱਜ ਹੇਠਾਂ ਜਾ ਕੇ ਬੰਦੇ ਬੇੜੀ 'ਚ ਜਾਣ ਡਿਆ ਸੀ, ਉਹਨੇ ਵੇਖੀ ਲਾਸ਼ ਤੁਹਾਡੀ ਰੁੜਦੀ ਹੁੰਦੀ, ਵੇਖ ਲਓ ਤੁਹਾਡੀ ਤੇ ਨਹੀਂ। ਅਸੀਂ ਵੇਖੀ, ਸਾਡੀ ਲਾਸ਼ ਨਿਕਲੀ। ਮਿਹਰਬਾਨੀ ਇਹ ਕ੍ਰੈਸ਼ਰਾਂ ਵਾਲਿਆਂ ਦੀ ਹੈ ਸਾਰੀ। ਇਹਨਾਂ ਟੋਏ ਮਾਰੇ ਸਭ, ਮੇਰਾ ਪੁੱਤ ਤੁਰ ਗਿਆ ਜੇ ਉਹਨਾਂ ਟੋਇਆਂ 'ਚ ਤੇ ਮੇਰਾ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ। ਇਹ ਮਿਹਰਬਾਨੀ ਕਰਕੇ ਮਾਈਨਿੰਗ ਤੇ ਰੁਕੀ ਲਾਈ ਜਾਏ। ਇੱਥੇ ਖੱਡ ਵੀ ਹੈ ਨਹੀਂ ਸਾਡੇ ਪਿੰਡ। ਸਾਡੇ ਕ੍ਰੈਸ਼ਰ ਸਾਡੇ ਤੇ 24 ਘੰਟੇ ਪ੍ਰੈਸ਼ਰ ਪਾਈ ਰੱਖਦੇ ਨੇ, ਅਸੀਂ ਉਹ ਕਰ ਦਿਆਂਗੇ, ਜੇ ਕਰ ਦਿਆਂਗੇ। ਅਸੀਂ ਆਖਿਆ ਕੋਈ ਗੱਲ ਨਹੀਂ ਕਰੋ, ਪਰ ਹੁਣ ਇਹਨਾਂ ਨੂੰ ਪਟਾ ਕੇ ਦੱਸਾਂ ਵੀ ਕਿੱਦਾਂ ਪੁੱਟਦੇ ਹੋ ਤੁਸੀਂ, ਸਾਡਾ ਜੀ ਪਿੰਡ ਦਾ ਲਿਆ। ਇਹ ਰਾਤ ਚੋਰੀ ਪੁੱਟਦੇ ਨੇ, ਸਾਨੂੰ ਕੀ ਪਤਾ ਲੱਗਿਆ ਵੀ ਕਿੱਥੇ ਪੁੱਟ ਕੇ ਲੈ ਗਏ ਨੇ, ਕਿੱਥੋਂ ਨਹੀਂ। ਅਸੀਂ ਸਾਡਾ ਲਾਂਘਾ ਵੀ ਖਰਾਬ ਕਰਤਾ ਇਹਨਾਂ। ਇਹ ਤਾਂ ਅਸੀਂ ਬੀਤਨੀ ਆ, ਇਹੋ ਹੀ ਸਾਰੇ ਪਿੰਡ ਨੂੰ ਅਪੀਲ ਮੈਂ ਕਰਨਾ, ਪਰ ਸਾਰੇ ਇੱਕ ਮੁੱਠ ਹੋ ਕੇ ਅਸੀਂ ਕ੍ਰੈਸ਼ਰ ਨਾ ਚੱਲਣ ਦਈਏ ਇਹਨਾਂ ਦੇ ਹੋ ਗਏ। ਤੇ ਕੁਝ ਨਹੀਂ, ਅੱਜ ਇਹ ਨੁਕਸਾਨ ਹੋਇਆ, ਕੱਲ੍ਹ ਹੋਰ ਵੀ ਕਿਸੇ ਦਾ ਹੋ ਸਕਦਾ ਕਿ ਕੋਈ ਬੰਬ ਬਾਹਰੋਂ ਵੀ ਆ ਸਕਦਾ, ਕੋਈ ਰੁੜ ਕੇ ਆ ਜਾਂਦਾ, ਕੋਈ ਡੁੱਬ ਕੇ ਜਾਂ ਮਰ, ਤੇ ਫਿਰ ਤੁਸੀਂ ਬੰਨ੍ਹ ਨੂੰ ਵੀ ਖਤਰਾ ਹੋਏਗਾ ਜੇ ਪੁੱਟੀ ਜਾਣਗੇ। ਤੇ ਇਹ ਤਾਂ ਇਹ ਸਾਰੀ ਸਾਡੀ ਪੰਚਾਇਤ ਵੀ ਮੌਜੂਦਾ ਸਾਡੇ ਨਾਲ ਆ, ਇਲਾਕੇ ਨਾਲ ਰਲ ਕੇ ਤੇ ਅਸੀਂ ਇਹ ਕ੍ਰੈਸ਼ਰ ਨਹੀਂ ਚੱਲਣ ਦੇਣਾ। ਇਹਦਾ ਇੱਕੋ ਕਾਕਾ ਹੈ, ਦੋਵੇਂ ਜੀ ਤੇ ਤੀਜੀ ਜੀ ਮਾਈ ਬੁੱਢਾ ਹੀ ਆ। ਕਹਿਣਾ ਵੀ ਸਾਡੀ ਇਧਰ ਬਾਤ ਹੀ ਨਹੀਂ ਗਈ ਪੁੱਛੇ ਪ੍ਰੈਸ਼ਰ ਤੋਂ। ਵੀਡੀਓ ਪਾਤੀ, ਸਾਰੇ ਪਾਤੇ, ਪੁਲਿਸ ਥਾਣੇ ਵੀ ਦਰਖਾਸਤ ਦੇ ਦਿੱਤੀ, ਉਹ ਵੀ ਨਹੀਂ ਮੁੜ ਕੇ ਜਵਾਬ ਦਿੱਤਾ ਕੋਈ, ਨਾ ਲੈਣੀ ਨਾ ਦੇਣੀ। ਅਸੀਂ ਆਪਣੇ ਮੌਜੂਦ ਨਾਲ ਹੀ ਸਾਰੀ ਸੰਗਤ ਨਾਲ ਹੀ ਲੱਭਦੇ ਰਹੇ ਹਾਂ ਤੇ ਸੰਗਤ ਦੇ ਸੰਯੋਗ ਨਾਲ ਲੱਭ ਗਿਆ ਤੇ ਅੱਜ ਤੀਜੇ ਦਿਨ ਲੱਭ ਗਿਆ। ਵੀ ਇਹੋ ਹੀ ਅਸੀਂ ਅਪੀਲ ਕਰਨੇ ਆ ਵੀ ਮਾਈਨਿੰਗ ਨਹੀਂ ਹੋਣੀ ਚਾਹੀਦੀ, ਵੀ ਲੋਕਾਂ ਦਾ ਨੁਕਸਾਨ ਨਾ ਗਾਂਹ ਹੋਏ। ਚਲੋ ਸਾਡਾ ਤੇ ਹੋ ਗਿਆ, ਅਸੀਂ ਝੱਲ ਲਿਆ।
ਦੇਖੋ ਜੀ, ਜਿਸ ਤਰ੍ਹਾਂ ਗੁਰਬਾਣੀ ਦੀ ਤੁਕ ਆ ਜੀ, ਮੰਡਲ ਮਹਿ ਮਰਨ ਲਿਖਾਏ। ਇੱਕ ਬੰਦਾ ਜਨਮ ਤੋਂ ਪਹਿਲੇ ਆਪਣੀ ਮੌਤ ਲਿਖਾਉਂਦਾ, ਉਹਦੇ ਆਧਾਰ 'ਤੇ ਹੀ ਦੁਨੀਆ 'ਤੇ ਆਉਂਦਾ। ਪਰ ਜੋ ਇਹ ਘਾਟਾ ਅੱਜ ਹੋਇਆ, ਜੋ ਇਸ ਪਰਿਵਾਰ, ਪੀੜਤ ਪਰਿਵਾਰ ਦੇ ਦੁੱਖ ਨੂੰ ਸਾਂਝਾ ਕਰਨ ਵਾਸਤੇ ਸਾਰੇ ਨਗਰ ਨਿਵਾਸੀ ਜੋ ਇਹ ਆਪਣੇ ਲਾਗੇ ਲਾਗੇ ਸਾਕ ਸੰਬੰਧੀ ਆਏ ਨੇ, ਇਹ ਦੁੱਖ ਤਾਂ ਵੰਡਣ ਯੋਗ ਵੀ ਨਹੀਂ ਹੈ ਵੀ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਹੈ। ਤੇ ਇਹਨਾਂ ਪਰਿਵਾਰ ਦਾ ਕਹਿਣਾ ਇਹ ਹੈ ਵੀ 15-16 ਸਾਲ ਤੋਂ ਹੀ ਲਗਾਤਾਰ ਉੱਧਰ ਜਾ ਰਹੇ ਸੀਗੇ, ਆਪਣੀ ਪੈਲੀ ਦੇ ਵਿੱਚ ਡੇਲੀ ਜਾਂਦੇ ਸੀਗੇ ਔਰ ਇਹ ਚੋਰੀ ਰਾਤ ਨੂੰ ਜਿਹੜੀ ਮਾਈਨਿੰਗ ਕੀਤੀ ਜਾਂਦੀ ਹੈ, ਸਰਕਾਰਾਂ ਤਾਂ ਬਹੁਤ ਗੁਹਾਰ ਲਾ ਰਹੀਆਂ ਵੀ ਅਸੀਂ ਮਾਈਨਿੰਗ ਤੇ ਬਹੁਤ ਸਖਤੀ ਕੀਤੀ ਹੈ। ਰਾਤ ਕਿਤੇ ਉਹਨਾਂ ਨੇ ਕਿਤੇ ਤੇ ਟੋਇਆ ਮਾਰਿਆ ਕੋਈ 20 ਤੋਂ 25 ਫੁੱਟ ਡੂੰਘਾ, ਉਹਦੇ ਵਿੱਚ ਇਹ ਵੀਰ ਦੇ ਕਿਤੇ ਪੈਰ ਪੈ ਗਿਆ, ਨਹੀਂ ਉੱਠ ਸਕਿਆ। ਤੇ ਅੱਜ ਇਹ ਤੀਜੇ ਦਿਨ ਜੋ ਲਾਸ਼ ਤੈਰੀ ਹੈ ਤੇ ਉਹਦੇ ਤੇ ਹੋਇਆ। ਤੇ ਅਸੀਂ ਤੇ ਇਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੋ ਇਹ ਡਕੈਤੀ ਹੋ ਰਹੀ ਹੈ ਮਾਈਨਿੰਗ ਦੇ ਨਾਂ ਤੇ, ਇਹ ਤੇ ਰੋਕਥਾਮ ਪਾਈ ਜਾਏ। ਔਰ ਇਹ ਪਰਿਵਾਰ ਜੋ ਅੱਜ ਇਹ ਸਦਮੇ 'ਚ ਹੈ, ਇਹਨਾਂ ਦਾ ਇਹ ਤੇ ਪਰਿਵਾਰ ਪੈ ਗਿਆ ਸਦਮੇ 'ਚ, ਅੱਗੇ ਆਉਣ ਵਾਲੇ ਸਮੇਂ ਵਿੱਚ ਕੋਈ ਹੋਰ ਸਾਡੇ ਵੀਰ ਭਰਾ ਦੀ ਇੱਥੇ ਕੋਈ ਜਾਨ ਜਾ ਸਕਦੀ।